ਮਸਾਲਿਆਂ ਦੇ ਵਿੱਚੋਂ ਸਭ ਤੋਂ ਪਹਿਲਾਂ ਮੈਂ ਇੱਕ ਚਮਚ ਆ ਜਿਹੜਾ ਸੇਂਧਾ ਨਮਕ ਪਾ ਦਿੰਦਾ, ਵਨ ਫੋਰ ਚਮਚ ਆ ਜਿਹੜਾ ਉਹ ਹਲਦੀ ਪਾਊਡਰ, ਇੱਕ ਚਮਚ ਮੈਂ ਭਰ ਕੇ ਇੱਥੇ ਧਨੀਆ ਪਾਊਡਰ, ਅੱਧਾ ਚਮਚ ਜੀਰਾ ਪਾਊਡਰ, ਵਨ ਫੋਰ ਚਮਚ ਗਰਮ ਮਸਾਲਾ ਤੇ ਇੱਕ ਚਮਚ ਮੈਂ ਇੱਥੇ ਕਸ਼ਮੀਰੀ ਲਾਲ ਮਿਰਚ ਦਾ ਪਾ ਰਿਹਾ ਰੰਗਤ ਵਾਸਤੇ। ਇਹ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ, ਕਿਸੇ ਕਿਸਮ ਦੀ ਕੋਈ ਵੀ ਗੰਢ ਨਾ ਰਵੇ। ਚੰਗੀ ਤਰ੍ਹਾਂ ਮਸਾਲਿਆਂ ਨੂੰ ਪੀਸ ਕੇ ਤੇ ਘਿਓ ਛੱਡਣ ਤੱਕ ਆਪਾਂ ਗਰੇਵੀ ਨੂੰ ਜਿਹੜਾ ਭੁੰਨਾਂਗੇ। ਤੁਸੀਂ ਦੇਖ ਪਾ ਰਹੇ ਹੋ ਕਿ ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਾ ਹੈ ਤੇ ਮਸਾਲੇ ਨੇ ਘਿਓ ਵੀ ਰਿਲੀਜ਼ ਕਰ ਦਿੱਤਾ। ਹੁਣ ਇੱਥੇ ਮੈਂ ਸੱਤ ਤੋਂ ਅੱਠ ਕਾਜੂ ਲਏ ਸੀ, ਜਿਨ੍ਹਾਂ ਦੀ ਮੈਂ ਪੇਸਟ ਬਣਾ ਲਈ ਹੈ, ਇਹ ਵਿੱਚ ਐਡ ਕਰ ਦਿੰਦੇ ਤੇ ਗੈਸ ਦੀ ਫਲੇਮ ਨੂੰ ਤੁਸੀਂ ਥੋੜਾ ਕੁ ਹੌਲੀ ਕਰ ਦੇਣਾ। ਤੇ ਇਸ ਕੱਪ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਲਵਾਂਗੇ ਤੇ ਉਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਮਸਾਲੇ ਦੇ ਵਿੱਚ ਪਾਵਾਂਗੇ ਤਾਂ ਕਿ ਕਿਸੇ ਕਿਸਮ ਦੀ ਕੋਈ ਵੀ ਵੇਸਟੇਜ ਨਾ ਹੋਵੇ।